ਵੀ ਸਾਡਾ ਜਿਹੜਾ ਭਾਰ ਆ ਉਹ ਨਹੀਂ ਘਟਦਾ ਪਿਆ ਸੀ ਤੇ ਸਾਡੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਵੀ ਖਤਮ ਹੁੰਦੀਆਂ ਨੇ ਨਾ। ਜਿਹੜਾ ਦੇਸੀ ਘਿਓ ਆ, ਤੁਸੀਂ ਉਹ ਆਪਣੀ ਦਾਲ ਸਬਜ਼ੀ ਦੇ ਵਿੱਚ ਤੁਸੀਂ ਇਹਦੇ ਨਾਲ ਤੁਹਾਡਾ ਭਾਰ ਆ ਜਿਹੜਾ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ। ਚਾਰ ਤੋਂ ਪੰਜ ਕਿਲੋ ਸੀ ਜਿਹੜਾ ਭਾਰ ਮੈਂ ਬੜੇ ਆਰਾਮ ਨਾਲ ਘਟਾ ਲਿਆ ਸੀਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay Fitness ਦੇ ਵਿੱਚ ਹੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਆਪਣੇ ਚੈਨਲ ਦੇ ਉੱਤੇ weight lose ਦੇ ਰਿਗਾਰਡਿੰਗ ਮੈਂ ਬਹੁਤ ਸਾਰੇ ਡਾਈਟ ਪਲਾਨ ਆ ਜਿਹੜੇ ਮੈਂ ਉਹ ਪਾਏ ਹੋਏ ਸੀਗੇ, ਹਨਾ। ਸੋ ਉਹ ਡਾਈਟ ਪਲਾਨ ਨੂੰ ਫੋਲੋ ਕਰਕੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਪੰਦਰਾਂ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਕਿਲੋ ਜਿਹੜਾ ਉਹ weight ਆ ਜਿਹੜਾ ਉਹਨਾਂ ਨੇ ਆਪਣਾ ਘਟਾ ਲਿਆ, ਹਨਾ। ਸੋ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ, ਉਹ ਕਹਿੰਦੇ ਵੀਰ ਜੀ ਇੱਕ ਜਿਹੜੀ fasting ਆ ਨਾ, fasting ਨਾਲ ਅਸੀਂ ਮਤਲਬ ਵੀ ਕਿਵੇਂ ਆਪਣਾ ਭਾਰ ਆ ਜਿਹੜਾ ਉਹ ਘਟਾ ਸਕਦੇ ਹਾਂ। ਉਹ ਕਹਿੰਦੇ ਵੀ ਸਾਨੂੰ fasting ਦੇ ਉੱਤੇ ਇੱਕ ਵੀਡੀਓ ਲੈ ਕੇ ਆਇਓ ਵੀ ਅਸੀਂ fasting ਨੂੰ ਕਿਵੇਂ ਅਸੀਂ ਕਰ ਸਕਦੇ ਹਾਂ, fasting ਦੇ ਵਿੱਚ ਅਸੀਂ ਕਿੰਨੀਆਂ ਮੀਲ ਆ ਜਿਹੜੀਆਂ ਉਹ ਖਾਣੀਆਂ ਤੇ ਮੀਲ ਦੇ ਵਿੱਚ ਕਿਹੜੀ ਕਿਹੜੀ ਚੀਜ਼ ਆ ਜਿਹੜੀ ਉਹ ਅਸੀਂ ਕਿਵੇਂ ਕਿਵੇਂ ਖਾਣੀ ਆ ਨਾ। ਸੋ ਕਹਿੰਦੇ ਵੀ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ। ਸੋ ਮੈਂ ਵੀ ਨਾ ਪੰਦਰਾਂ ਵੀਹ ਦਿਨ ਮੈਂ fasting ਸੀ ਜਿਹੜੀ ਮੈਂ ਉਹ ਸ਼ੁਰੂ ਕੀਤੀ ਸੀ, ਅਠਾਰਾਂ ਛੇ ਦੀ ਕੀਤੀ ਸੀ ਮੈਂ, ਯਾਨੀ ਕਿ ਅਠਾਰਾਂ ਘੰਟੇ ਦੀ ਮੇਰੀ fasting ਸੀ, ਛੇ ਘੰਟੇ ਦੀ ਜਿਹੜੀ ਮੇਰੀ ਉਹ ਈਟਿੰਗ ਵਿੰਡੋ ਸੀ, ਹੈ ਨਾ, ਯਾਨੀ ਕਿ ਛੇ ਘੰਟੇ ਦੇ ਵਿੱਚ ਮੈਂ ਜਿਹੜੀਆਂ ਸੀ ਉਹ ਤਿੰਨ ਮੀਲਾਂ ਖਾਂਦਾ ਸੀ, ਹੈ ਨਾ। ਸੋ ਜਿਵੇਂ ਮੈਂ ਆਪਣੀ fasting ਦੇ ਵਿੱਚ ਜਿਹੜੀ ਜਿਹੜੀ ਚੀਜ਼ਾਂ ਮੈਂ ਐਡ ਕੀਤੀਆਂ ਸੀਗੀਆਂ, ਸੋ ਉਹ ਡਾਈਟ ਪਲਾਨ ਆ ਜਿਹੜਾ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗਾ। ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਜਿਹੜੀ fasting ਜਿਹੜੀ ਵਿੰਡੋ ਆ ਜਿਹੜੀ ਹੈ ਨਾ, ਤੁਸੀਂ ਇਹਨੂੰ ਤੁਸੀਂ ਯੂਜ਼ ਕਰਕੇ ਤੁਸੀਂ ਆਪਣਾ ਭਾਰ ਆ ਜਿਹੜਾ ਤੁਸੀਂ ਘਟਾ ਸਕਦੇ ਹੋ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ ਵੀ ਸਾਡਾ ਜਿਹੜਾ ਭਾਰ ਆ ਉਹ ਨਹੀਂ ਘਟਦਾ ਪਿਆ, ਅਸੀਂ ਬਹੁਤ ਸਾਰੀ ਜਿਹੜੀ ਆ ਉਹ ਕੋਸ਼ਿਸ਼ ਕਰਕੇ ਦੇਖ ਲਈ ਆ। ਇੱਕ ਵਾਰੀ ਨਾ ਤੁਸੀਂ ਜਿਹੜਾ fasting ਵਾਲਾ ਤਰੀਕਾ ਵਾ ਜਿਹੜਾ ਹਨਾ, ਇਹ fasting ਨੂੰ ਤੁਸੀਂ ਕਰਕੇ ਦੇਖੋ, ਇਹਦੇ ਨਾਲ ਤੁਹਾਡਾ ਭਾਰ ਆ ਜਿਹੜਾ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ, ਠੀਕ ਹੈ ਜੀ। ਜਿਹੜੀ ਇਹ ਆਪਣੀ fasting ਹੈ ਜੀ, ਇਹ ਆਪਣੀ ਅਠਾਰਾਂ ਛੇ ਦੀ ਹੋਏਗੀ, ਯਾਨੀ ਕਿ ਅਠਾਰਾਂ ਘੰਟੇ ਆਪਾਂ ਭੁੱਖੇ ਰਵਾਂਗੇ, ਅਠਾਰਾਂ ਘੰਟੇ ਆਪਾਂ ਇਹਦੇ ਵਿੱਚ ਕੁਝ ਵੀ ਨਹੀਂ ਖਾਵਾਂਗੇ ਤੇ ਛੇ ਘੰਟੇ ਜਿਹੜਾ ਉਹ ਆਪਾਂ ਉਹ ਖਾਵਾਂਗੇ। ਜਿਹੜੀ ਛੇ ਘੰਟੇ ਵੀ ਆਪਾਂ ਖਾਣਾ ਵਾ, ਉਹਦੇ ਵਿੱਚ ਆਪਾਂ ਜਿਹੜੀਆਂ ਤਿੰਨ ਮੀਲ ਨੇ ਜਿਹੜੀਆਂ ਆਪਾਂ ਉਹ ਤਿੰਨ ਮੀਲ ਬਣਾਵਾਂਗੇ ਵੀ ਉਹ ਮੀਲ ਦੇ ਵਿੱਚ ਤੁਸੀਂ ਕੀ ਕੀ ਚੀਜ਼ਾਂ ਨੇ ਜਿਹੜੀਆਂ ਤੁਸੀਂ ਉਹ ਖਾ ਸਕਦੇ ਹੋ, ਹਨਾ। ਸੋ ਇਹ ਜੇ ਤੁਸੀਂ ਆਪ fasting ਨੂੰ ਤੁਸੀਂ ਘੱਟੋ ਘੱਟ ਤੁਸੀਂ ਪੰਦਰਾਂ ਦਿਨ ਪੰਦਰਾਂ ਦਿਨ ਤੱਕ ਤੁਸੀਂ ਇਹਨੂੰ ਫੋਲੋ ਕਰ ਰਹੇ ਨਾ, ਦੇਖੋ ਭਾਰ ਤਾਂ ਤੁਹਾਡਾ ਇਹਦੇ ਨਾਲ ਇੱਕ ਸੌ ਇੱਕ ਪਰਸੈਂਟ ਆ ਜਿਹੜਾ ਉਹ ਘਟਣਾ ਹੀ ਘਟਣਾ ਵਾ, ਭਾਰ ਵੀ ਤੁਹਾਡਾ ਘਟਣਾ ਵਾ। ਇੱਕ ਇਹਨੇ ਕੀ ਕਰਨਾ ਕਿ ਤੁਹਾਨੂੰ ਮਤਲਬ ਵੀ ਇਹਨੇ ਬਿਮਾਰੀਆਂ ਤੋਂ ਵੀ ਬਚਾਉਣਾ, ਤੁਹਾਡੇ ਸਰੀਰ ਦੇ ਅੰਦਰ ਜਿੰਨੀਆਂ ਵੀ ਫਾਲਤੂ ਦੀਆਂ ਬਿਮਾਰੀਆਂ ਲੱਗੀਆਂ ਹੋਈਆਂ ਨੇ ਨਾ, ਇਹਨੇ ਦੇਖਿਓ ਬਿਲਕੁਲ ਠੀਕ ਕਰ ਦੇਣਾ, ਕਿਉਂਕਿ ਇਹ ਜਿਹੜੀ fasting ਆ ਇਹਦੇ ਸਾਨੂੰ ਬਹੁਤ ਹੀ ਜ਼ਿਆਦਾ ਬੈਨੀਫਿਟ ਆ। ਇਹਦੇ ਨਾਲ ਭਾਰ ਵੀ ਘਟਦਾ ਵਾ ਤੇ ਸਾਡੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਵੀ ਖਤਮ ਹੁੰਦੀਆਂ ਨੇ ਨਾ। ਸੋ ਆਪਾਂ ਗੱਲ ਕਰਦੇ ਹਾਂ ਕਿ ਦੇਖੋ ਜਿਹੜਾ ਅਠਾਰਾਂ ਛੇ ਦੀ fasting ਆ, ਇਹਦੇ ਨਾਲ ਤੁਸੀਂ ਕੀ ਸਿਸਟਮ ਆ ਇਹਦਾ, ਕਿਵੇਂ ਤੁਸੀਂ ਇਹਨੂੰ ਮਤਲਬ ਵੀ ਕਰਨਾ ਵਾ, ਹਨਾ। ਇਹਦਾ ਦੇਖੋ ਜਿਹੜੀ fasting ਆ ਇਹਦੇ ਵਿੱਚ ਆਪਾਂ ਸੱਤ ਵਜੇ ਰਾਤ ਨੂੰ ਸੱਤ ਵਜੇ ਆਪਾਂ ਡਿਨਰ ਕਰ ਲੈਣਾ, ਸੱਤ ਵਜੇ ਆਪਾਂ ਡਿਨਰ ਕਰ ਲੈਣਾ ਵਾ, ਸੱਤ ਤੋਂ ਆਪਾਂ ਲੇਟ ਨਹੀਂ ਹੋਣਾ ਹੈਗਾ, ਸੱਤ ਵਜੇ ਆਪਾਂ ਡਿਨਰ ਕਰ ਲੈਣਾ ਵਾ, ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਆਪਣੀ ਸੱਤ ਵਜੇ ਤੋਂ ਬਾਅਦ ਆਪਣੀ ਜਿਹੜੀ fasting ਵਿੰਡੋ ਆ, ਉਹ ਆਪਣੀ ਸ਼ੁਰੂ ਹੋ ਜਾਏਗੀ ਜੀ ਅਠਾਰਾਂ ਘੰਟੇ ਲਈ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇੱਕ ਵਜੇ ਇੱਕ ਵਜੇ ਦੁਪਹਿਰ ਨੂੰ ਅਗਲੇ ਦਿਨ, ਯਾਨੀ ਕਿ ਅਗਲੇ ਦਿਨ ਇੱਕ ਵਜੇ ਦੁਪਹਿਰ ਨੂੰ ਆਪਣੀ ਫਾ- ਜਿਹੜੀ ਆ ਈਟਿੰਗ ਵਿੰਡੋ ਆ, ਯਾਨੀ ਕਿ ਉਹ ਓਪਨ ਹੋ ਜਾਏਗੀ, ਯਾਨੀ ਕਿ ਫਾਸਟ ਆਪਣਾ ਜਿਹੜਾ ਉਹ ਰਾ- ਦੁਪਹਿਰ ਨੂੰ ਇੱਕ ਵਜੇ ਆਪਣਾ ਖਤਮ ਹੋ ਜਾਏਗਾ ਜੀ, ਠੀਕ ਆ। ਯਾਨੀ ਕਿ ਇੱਕ ਵਜੇ ਆਪਾਂ ਫਸਟ ਮੀਲ ਆ ਜਿਹੜੀ ਆਪਾਂ ਉਹ ਲਵਾਂਗੇ ਜੀ, ਠੀਕ ਹੈ ਜੀ। ਆਪਾਂ ਇਹਦੇ ਵਿੱਚ ਆਪਾਂ ਤਿੰਨ ਮੀਲ ਆ ਜਿਹੜੀ ਆਪਾਂ ਤਿੰਨ ਮੀਲ ਆਪਾਂ ਲਵਾਂਗੇ ਛੇ ਘੰਟੇ ਦੇ ਵਿੱਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇਖੋ, ਜਿਹੜੀ ਅਠਾਰਾਂ ਘੰਟੇ ਦੀ fasting ਹੈ ਨਾ, ਉਹਦੇ ਵਿੱਚ ਤੁਸੀਂ ਕੁਝ ਵੀ ਖਾਣਾ ਨਹੀਂ ਹੈਗਾ, ਉਹਦੇ ਵਿੱਚ ਕੋਈ ਵੀ ਚੀਜ਼ ਤੁਸੀਂ ਖਾਣੀ ਨਹੀਂ ਹੈਗੀ। ਪੀ ਤੁਸੀਂ ਸਕਦੇ ਹੋ, ਪੀ ਕੀ ਸਕਦੇ ਹੋ ਤੁਸੀਂ? ਦੇਖੋ, ਪਾਣੀ ਤੁਸੀਂ ਜਿੰਨਾ ਮਰਜ਼ੀ ਤੁਸੀਂ ਪੀ ਸਕਦੇ ਹੋ। ਅਠਾਰਾਂ ਘੰਟੇ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਪਾਣੀ ਪੀ ਸਕਦੇ ਹੋ, ਯਾਨੀ ਕਿ ਤਿੰਨ ਚਾਰ ਲੀਟਰ ਪਾਣੀ ਤੁਸੀਂ ਬੜੇ ਆਰਾਮ ਨਾਲ ਤੁਸੀਂ ਪੀ ਸਕਦੇ ਹੋ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰੇਗਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਅਠਾਰਾਂ ਘੰਟੇ ਦੇ ਵਿੱਚ ਤੁਸੀਂ ਦੋ ਤੋਂ ਤਿੰਨ ਕੱਪ ਤੁਸੀਂ ਬਲੈਕ ਕੌਫੀ ਵੀ ਹੈ ਜਿਹੜੀ ਤੁਸੀਂ ਉਹ ਪੀ ਸਕਦੇ ਹੋ, ਗ੍ਰੀਨ ਟੀ ਹੈ ਜਿਹੜੀ ਤੁਸੀਂ ਉਹ ਵੀ ਤੁਸੀਂ ਪੀ ਸਕਦੇ ਹੋ, ਠੀਕ ਹੈ ਜੀ। ਲੈਮਨ ਵਾਟਰ ਆ ਜਿਹੜਾ ਤੁਸੀਂ ਉਹ ਵੀ ਪੀ ਸਕਦੇ ਹੋ, ਬਟ ਉਹਦੇ ਵਿੱਚ ਸ਼ੂਗਰ ਨਹੀਂ ਪਾਉਣੀ ਹੈਗੀ। ਇੱਕ ਗਲਾਸ ਦੇ ਵਿੱਚ ਤੁਸੀਂ ਨਿੰਬੂ ਨਿਚੋੜਿਆ, ਤੁਸੀਂ ਉਹ ਪੀ ਸਕਦੇ ਹੋ। ਪਿੰਕ ਸਾਲਟ ਆ ਜਿਹੜਾ ਤੁਸੀਂ ਉਹ ਪਾ ਸਕਦੇ ਹੋ, ਠੀਕ ਹੈ ਜੀ। ਕਾਲਾ ਨਮਕ ਪਾ ਸਕਦੇ ਹੋ, ਪਿੰਕ ਸਾਲਟ ਆ ਜਿਹੜਾ ਤੁਸੀਂ ਉਹ ਪਾ ਸਕਦੇ ਹੋ, ਠੀਕ ਹੈ ਜੀ। ਇਹ ਚੀਜ਼ਾਂ ਜਿਹੜੀਆਂ ਅਠਾਰਾਂ ਘੰਟੇ ਦੇ ਵਿੱਚ ਤੁਸੀਂ ਪੀ ਸਕਦੇ ਹੋ, ਖਾਣਾ ਕੁਛ ਨਹੀਂ ਹੈਗਾ ਜੀ। ਉਸ ਤੋਂ ਬਾਅਦ ਇੱਕ ਵਜੇ ਆਪਣਾ ਹੀ ਜਿਹੜੀ ਫਸਟ ਮੀਲ ਆਪਣੀ ਇੱਕ ਵਜੇ ਜਿਹੜੀ ਆਪਣੀ ਫਸਟ ਮੀਲ ਹੋਏਗੀ ਆਪਾਂ ਉਹ ਖਾਵਾਂਗੇ, ਕਿਉਂਕਿ ਦੇਖੋ ਸੱਤ ਵਜੇ ਆਪਾਂ ਡਿਨਰ ਕੀਤਾ ਸੀ, ਸੱਤ ਵਜੇ ਆਪਾਂ ਡਿਨਰ ਕੀਤਾ ਸੀ, ਠੀਕ ਹੈ ਜੀ। ਸੱਤ ਤੋਂ ਲੈ ਕੇ ਰਾਤ ਦੇ ਸਵੇਰ ਦੇ ਸੱਤ ਵਜੇ ਤੱਕ, ਸਵੇਰ ਦੇ ਸੱਤ ਵਜੇ ਤੱਕ ਬਾਰਾਂ ਘੰਟੇ ਹੋ ਗਏ, ਠੀਕ ਹੈ ਜੀ, ਬਾਰਾਂ ਘੰਟੇ ਹੋ ਗਏ। ਹੁਣ ਸੱਤ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਅਗਲੇ ਛੇ ਘੰਟੇ ਹੋ ਗਏ, ਯਾਨੀ ਕਿ ਬਾਰਾਂ ਤੇ ਛੇ ਅਠਾਰਾਂ ਘੰਟੇ ਹੋ ਗਏ, ਯਾਨੀ ਕਿ ਆਪਣੀ fasting ਜਿਹੜੀ ਅਠਾਰਾਂ ਘੰਟੇ ਦੀ ਹੋ ਗਈ ਆ, ਠੀਕ ਹੈ ਜੀ। ਹੁਣ ਪਿੱਛੇ ਛੇ ਛੇ ਘੰਟੇ ਬਚੇ ਆ ਤੇ ਉਹਦੇ ਵਿੱਚ ਆਪਾਂ ਤਿੰਨ ਮੀਲਾਂ ਨੇ ਜਿਹੜੀਆਂ ਆਪਾਂ ਉਹ ਡਿਵਾਈਡ ਕਰਾਂਗੇ ਦੋ ਦੋ ਘੰਟੇ ਬਾਅਦ, ਠੀਕ ਹੈ ਜੀ। ਸੋ ਜਿਹੜੀ ਆਪਣੀ ਫਸਟ ਮੀਲ ਹੋਏਗੀ, ਜਿਹੜੀ ਆਪਣੀ ਫਸਟ ਮੀਲ ਹੋਏਗੀ ਉਹਦੇ ਵਿੱਚ ਆਪਾਂ ਲਵਾਂਗੇ, ਜੇ ਤੁਸੀਂ ਨੌਨ ਵੈਜ ਖਾ ਲੈਂਦੇ ਹੋ, ਜੇ ਤੁਸੀਂ ਨੌਨ ਵੈਜ ਖਾ ਲੈਂਦੇ ਹੋ ਤਾਂ ਉਹਦੇ ਵਾਸਤੇ ਵੀ ਮੈਂ ਤੁਹਾਨੂੰ ਦੱਸਾਂਗਾ, ਜੇ ਤੁਸੀਂ ਵੈਜੀਟੇਰੀਅਨ ਹੋ ਉਹਦੇ ਵਾਸਤੇ ਵੀ ਮੈਂ ਦੱਸਾਂਗਾ। ਸੋ ਜਿਹੜੀ ਆਪਣੀ ਪਲੇਟ ਹੋਏਗੀ, ਆਪਣੀ ਖਾਣੇ ਦੀ ਪਲੇਟ ਹੋਏਗੀ, ਉਹਦੇ ਵਿੱਚ ਆਪਾਂ ਕੀ ਕਰਨਾ ਵਾ, ਉਹਦੇ ਵਿੱਚ ਆਪਣੇ ਚਾਰ ਚੀਜ਼ਾਂ ਨੇ ਉਹ ਹੋਣੀਆਂ ਜ਼ਰੂਰੀ ਨੇ। ਇੱਕ ਤਾਂ ਆਪਣਾ ਪ੍ਰੋਟੀਨ ਆ ਜਿਹੜਾ ਉਹ ਹੋਣਾ ਜ਼ਰੂਰੀ ਆ, ਆਪਣੀ ਪਲੇਟ ਦੇ ਵਿੱਚ ਪ੍ਰੋਟੀਨ ਹੋਣਾ ਜ਼ਰੂਰੀ ਆ। ਕਾਰਬਸ ਆ ਜਿਹੜੇ ਕੰਪਲੈਕਸ ਕਾਰਬਸ ਆ ਉਹ ਵੀ ਹੋਣੇ ਜ਼ਰੂਰੀ ਆ, ਠੀਕ ਹੈ ਜੀ। ਗੁੱਡ ਫੈਟ ਜਿਹੜੀ ਉਹ ਵੀ ਹੋਣੀ ਜ਼ਰੂਰੀ ਆ, ਫਾਈਬਰ ਆ ਜਿਹੜਾ ਉਹ ਵੀ ਹੋਣਾ ਜ਼ਰੂਰੀ ਆ, ਜਾਣੀ ਕਿ ਚਾਰ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਠੀਕ ਹੈ ਜੀ। ਸੋ ਦੇਖੋ, ਜੇ ਤੁਸੀਂ ਨੌਨ ਵੈਜ ਖਾ ਲੈਂਦੇ ਹੋ, ਤੁਸੀਂ ਚਾਰ ਤੋਂ ਪੰਜ ਉਬਲੇ ਹੋਏ ਆਂਡੇ ਜਿਹੜੇ ਤੁਸੀਂ ਉਹ ਖਾਓਗੇ। ਉਬਲੇ ਹੋਏ ਆਂਡਿਆਂ ਦਾ ਤਿੰਨ ਤੁਸੀਂ ਵਾਈਟ ਹਿੱਸਾ ਖਾਓਗੇ ਤਿੰਨ ਆਂਡਿਆਂ ਦਾ, ਤੇ ਦੋ ਤੁਸੀਂ ਗੋਲੀ ਸਮੇਤ ਜਿਹੜੀ ਖਾ ਲਓਗੇ, ਯੈਲੋ ਪਾਰਟ ਸਮੇਤ, ਠੀਕ ਹੈ ਜੀ। ਪੰਜ ਤੁਸੀਂ ਉਬਲੇ ਹੋਏ ਆਂਡੇ ਖਾਓਗੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਨੌਨ ਵੈਜ ਨਹੀਂ ਖਾਂਦੇ ਹੈਗੇ, ਜਿਹੜੇ ਵੈਜੀਟੇਰੀਅਨ ਨੇ, ਉਹ ਦੋ ਸੌ ਗ੍ਰਾਮ ਟੋਫੂ ਪਨੀਰ ਖਾਣਗੇ, ਦੋ ਸੌ ਗ੍ਰਾਮ ਟੋਫੂ ਪਨੀਰ ਖਾਣਗੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਹਾਫ ਕੱਪ ਹਾਫ ਕੱਪ ਤੁਸੀਂ ਬਰਾਊਨ ਰਾਈਸ ਆ ਜਿਹੜੇ ਤੁਸੀਂ ਉਹ ਲਵੋਗੇ ਜੀ, ਠੀਕ ਹੈ ਜੀ। ਨਾਲ ਤੁਸੀਂ ਦੋ ਸੌ ਗ੍ਰਾਮ ਦਹੀਂ ਆ ਜਿਹੜਾ ਤੁਸੀਂ ਉਹ ਲਵੋਗੇ ਜੀ, ਠੀਕ ਹੈ ਜੀ। ਨਾਲ ਇੱਕ ਪਲੇਟ ਆ ਜਿਹੜੀ ਸਲਾਦ ਦੀ ਤੁਸੀਂ ਐਡ ਕਰਨੀ ਹੀ ਕਰਨੀ ਆ। ਤੇ ਇਹਦੇ ਨਾਲ ਤੁਸੀਂ ਕੋਈ ਵੀ ਦਾਲ ਸਬਜ਼ੀ ਆ ਜਿਹੜੀ ਤੁਸੀਂ ਉਹ ਐਡ ਕਰ ਸਕਦੇ ਹੋ, ਸਿਰਫ ਇੱਕ ਕੌਲੀ, ਇੱਕ ਕੌਲੀ ਤੁਸੀਂ ਦਾਲ ਸਬਜ਼ੀ ਦੀ ਲਓਗੇ ਤੇ ਤੁਸੀਂ ਇੱਕ ਚਮਚ ਤੁਸੀਂ ਦੇਸੀ ਘਿਓ ਦਾ ਲਓਗੇ। ਜਿਹੜਾ ਦੇਸੀ ਘਿਓ ਆ ਤੁਸੀਂ ਉਹ ਆਪਣੀ ਦਾਲ ਸਬਜ਼ੀ ਦੇ ਵਿੱਚ ਤੁਸੀਂ ਪਾ ਸਕਦੇ ਹੋ, ਕਿਉਂਕਿ ਦੇਸੀ ਘਿਓ ਦੇ ਵਿੱਚ ਆਪਾਂ ਨੂੰ ਗੁੱਡ ਫੈਟ ਮਿਲ ਗਈ, ਬਰਾਊਨ ਰਾਈਸ ਤੋਂ ਆਪਾਂ ਨੂੰ ਕਾਰਬੋਹਾਈਡਰੇਟ ਮਿਲ ਗਏ, ਆਂਡੇ ਤੇ ਪਨੀਰ ਤੋਂ ਆਪਾਂ ਨੂੰ ਪ੍ਰੋਟੀਨ ਮਿਲ ਗਿਆ, ਫਾਈਬਰ ਆ ਜਿਹੜਾ ਆਪਾਂ ਨੂੰ ਸਲਾਦ ਤੋਂ ਮਿਲ ਗਿਆ, ਠੀਕ ਹੈ ਜੀ। ਇਹ ਆਪਣੀ ਹੋ ਗਈ ਪਲੇਟ ਪੂਰੀ, ਠੀਕ ਹੈ ਜੀ। ਆਪਾਂ ਇੱਕ ਵਜੇ ਆਪਾਂ ਜਿਹੜਾ ਆਪਣੀ ਫਸਟ ਮੀਲ ਹੋਏਗੀ ਆਪਾਂ ਇਹ ਕਰਾਂਗੇ। ਫਿਰ ਉਸ ਤੋਂ ਬਾਅਦ ਆਪਾਂ ਤਿੰਨ ਤੋਂ ਚਾਰ ਵਜੇ ਦੇ ਵਿੱਚ, ਤਿੰਨ ਤੋਂ ਚਾਰ ਵਜੇ ਦੇ ਵਿੱਚ ਆਪਣੀ ਜਿਹੜੀ ਸੈਕਿੰਡ ਮੀਲ, ਆਪਣੀ ਸੈਕਿੰਡ ਮੀਲ ਦੇ ਵਿੱਚ ਆਪਾਂ ਲਵਾਂਗੇ ਕੋਈ ਵੀ ਤੁਸੀਂ ਸੀਜ਼ਨਲ ਫਰੂਟ ਆ, ਕੋਈ ਵੀ ਸੀਜ਼ਨਲ ਫਰੂਟ ਆ, ਜਿਵੇਂ ਸੇਬ ਹੋ ਗਿਆ ਜਾਂ ਬਨਾਨਾ ਹੋ ਗਿਆ, ਵਾਟਰਮੈਲਨ ਹੋ ਗਿਆ ਜਾਂ ਫਿਰ ਖਰਬੂਜਾ ਹੋ ਗਿਆ, ਤੁਸੀਂ ਉਹ ਲੈ ਸਕਦੇ ਹੋ। ਕੋਈ ਵੀ ਸੀਜ਼ਨਲ ਫਰੂਟ ਹੋ ਗਿਆ ਜੀ, ਠੀਕ ਹੈ ਜੀ। ਨਾਲ ਤੁਸੀਂ ਪੰਜ ਬਦਾਮ ਲਓਗੇ ਭਿੱਜੇ ਹੋਏ, ਠੀਕ ਹੈ ਜੀ। ਨਾਲ ਪੰਜ ਬਦਾਮ ਲਓਗੇ ਭਿੱਜੇ ਹੋਏ ਤੇ ਨਾਲ ਤੁਸੀਂ ਲਓਗੇ ਗ੍ਰੀਨ ਟੀ ਲਓਗੇ ਇੱਕ ਕੱਪ, ਜਾਂ ਫਿਰ ਤੁਸੀਂ ਬਲੈਕ ਕੌਫੀ ਲਓਗੇ ਤੁਸੀਂ, ਠੀਕ ਹੈ ਜੀ। ਨਾਲ ਤੁਸੀਂ ਬਲੈਕ ਕੌਫੀ ਲਓਗੇ, ਠੀਕ ਹੈ ਜੀ। ਇਹ ਆਪਣੀ ਹੋ ਗਈ ਸੈਕਿੰਡ ਮੀਲ। ਹੁਣ ਆਪਣੀ ਆ ਗਈ ਥਰਡ ਮੀਲ ਆ ਗਈ ਆ, ਯਾਨੀ ਕਿ ਆਪਣਾ ਡਿਨਰ ਆ ਜਿਹੜਾ ਆਪਣਾ ਹੁਣ ਡਿਨਰ ਆ ਗਿਆ, ਠੀਕ ਹੈ ਜੀ। ਡਿਨਰ ਆਪਾਂ ਠੀਕ ਸੱਤ ਵਜੇ ਕਰਨਾ ਹੀ ਕਰਨਾ ਹਰ ਹਾਲਤ ਦੇ ਵਿੱਚ, ਯਾਨੀ ਕਿ ਜੇ ਤੁਸੀਂ ਸਾਢੇ ਛੇ ਸ਼ੁਰੂ ਕਰੋਗੇ ਤਾਂ ਜਾ ਕੇ ਸੱਤ ਵਜੇ ਖਤਮ ਹੋਏਗਾ। ਸੱਤ ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਡਿਨਰ ਜਿਹੜਾ ਆਪਣਾ ਉਹ ਕਰ ਲੈਣਾ। ਤੇ ਇਹਦੇ ਵਿੱਚ ਤੁਸੀਂ ਕੀ ਕਰੋਗੇ, ਤੀਹ ਗ੍ਰਾਮ ਤੁਸੀਂ ਮਸਾਲਾ ਓਟਸ ਆ ਜਿਹੜੇ ਤੁਸੀਂ ਉਹ ਬਣਾ ਕੇ ਤੁਸੀਂ ਖਾ ਸਕਦੇ ਹੋ। ਮਸਾਲਾ ਓਟਸ ਦੇ ਵਿੱਚ ਤੁਸੀਂ ਵੈਜੀਟੇਬਲ ਆ ਜਿਹੜੇ ਤੁਸੀਂ ਉਹ ਐਡ ਕਰਨੇ ਹੀ ਕਰਨੇ ਆ, ਠੀਕ ਹੈ ਜੀ। ਜਾਂ ਫਿਰ ਤੁਸੀਂ ਤਿੰਨ ਆਂਡਿਆਂ ਦੀ ਭੁਰਜੀ ਆ ਜਿਹੜੀ ਤੁਸੀਂ ਉਹ ਬਣਾ ਕੇ ਖਾ ਸਕਦੇ ਹੋ, ਠੀਕ ਹੈ ਜੀ। ਜਾਂ ਫਿਰ ਨਾਲ ਤੁਸੀਂ ਕੀ ਕਰਨਾ ਵਾ, ਪਨੀਰ ਡੇਢ ਸੌ ਗ੍ਰਾਮ ਤੁਸੀਂ ਪਨੀਰ ਲੈਣਾ ਵਾ, ਇੱਕ ਪਲੇਟ ਤੁਸੀਂ ਸਲਾਦ ਦੀ ਲੈਣੀ ਹੈ ਜੀ। ਨਾਲ ਤੁਸੀਂ ਇੱਕ ਜਾਂ ਦੋ ਰੋਟੀ, ਇੱਕ ਜਾਂ ਦੋ ਰੋਟੀ ਤੁਸੀਂ ਮਲਟੀਗ੍ਰੇਨ ਆਟੇ ਦੀ ਖਾਓਗੇ, ਇੱਕ ਜਾਂ ਦੋ ਰੋਟੀ ਮਲਟੀਗ੍ਰੇਨ ਆਟੇ ਦੀ ਖਾਓਗੇ ਤੇ ਨਾਲ ਸਬਜ਼ੀ ਕੋਈ ਵੀ ਦਾਲ ਸਬਜ਼ੀ ਤੁਸੀਂ ਲਓਗੇ ਉਹ ਤੁਸੀਂ ਇੱਕ ਕੌਲੀ ਲਓਗੇ ਜੀ, ਇੱਕ ਕੌਲੀ ਦਾਲ ਸਬਜ਼ੀ ਦੀ ਹੋਊਗੀ, ਠੀਕ ਹੈ ਜੀ। ਇਹਨਾਂ ਦੋਹਾਂ ਦੇ ਵਿੱਚੋਂ ਤੁਸੀਂ ਕੋਈ ਵੀ ਲਓਗੇ, ਯਾਨੀ ਕਿ ਮੰਨ ਕੇ ਚਲੋ ਤੀਹ ਗ੍ਰਾਮ ਮਸਾਲਾ ਓਟਸ ਹੋ ਗਏ, ਠੀਕ ਹੈ ਜੀ, ਨਾਲ ਡੇਢ ਸੌ ਗ੍ਰਾਮ ਪਨੀਰ ਹੋ ਗਿਆ, ਇੱਕ ਪਲੇਟ ਸਲਾਦ ਦੀ ਹੋ ਗਈ, ਠੀਕ ਹੈ ਜੀ। ਤੁਸੀਂ ਇਹ ਤੁਸੀਂ ਲਓਗੇ ਜੀ, ਠੀਕ ਹੈ। ਜਿਹੜੇ ਵੈਜੀਟੇਰੀਅਨ ਨੇ, ਜਿਹੜੇ ਨੌਨ ਵੈਜ ਨੇ ਉਹ ਤਿੰਨ ਆਂਡਿਆਂ ਦੀ ਭੁਰਜੀ ਨਾਲ ਸਲਾਦ ਲੈਣਗੇ, ਠੀਕ ਹੈ ਜੀ। ਇਹ ਹੋ ਗਿਆ ਜੀ। ਜਾਂ ਫਿਰ ਤੁਸੀਂ ਕੀ ਕਰਨਾ, ਇੱਕ ਜਾਂ ਦੋ ਤੁਸੀਂ ਮਲਟੀਗ੍ਰੇਨ ਆਟੇ ਦੀਆਂ ਤੁਸੀਂ ਰੋਟੀਆਂ ਲਓਗੇ, ਨਾਲ ਤੁਸੀਂ ਸਬਜ਼ੀ ਲਓਗੇ ਤੇ ਨਾਲ ਤੁਸੀਂ ਪਨੀਰ ਆ ਜਿਹੜਾ ਤੁਸੀਂ ਉਹ ਡੇਢ ਸੌ ਗ੍ਰਾਮ ਆ ਤੁਸੀਂ ਲਵੋਗੇ ਜੀ। ਠੀਕ ਹੈ ਜੀ, ਇਹ ਸਾਡਾ ਡਿਨਰ ਹੋ ਗਿਆ। ਸੋ ਇਹ ਡਾਈਟ ਪਲਾਨ ਨੂੰ ਮੈਂ ਵੀ ਫੋਲੋ ਕਰਦਾ ਸੀਗਾ। ਮੈਂ ਇਹਨੂੰ ਪੰਦਰਾਂ ਦਿਨ ਲਗਾਤਾਰ ਮੈਂ ਫੋਲੋ ਕੀਤਾ। ਇਹਦੇ ਨਾਲ ਮੈਂ ਆਪਣਾ ਚਾਰ ਤੋਂ ਪੰਜ ਕਿਲੋ ਸੀ ਜਿਹੜਾ ਭਾਰ ਮੈਂ ਬੜੇ ਆਰਾਮ ਨਾਲ ਘਟਾ ਲਿਆ ਸੀਗਾ। ਵਰਕਆਊਟ ਵੀ ਮੈਂ ਬਹੁਤ ਘੱਟ ਕਰਦਾ ਸੀਗਾ ਤੇ ਮਤਲਬ ਆਹ ਡਾਈਟ ਪਲਾਨ ਨੂੰ fasting ਸੀ ਜਿਹੜੀ, ਮੈਂ ਇਹਨੂੰ fasting ਨੂੰ ਮੈਂ ਸ਼ੁਰੂ ਕੀਤਾ ਸੀਗਾ ਤੇ ਆਹ ਡਾਈਟ ਪਲਾਨ ਨੂੰ ਮੈਂ ਫੋਲੋ ਕਰਦਾ ਸੀ। ਇਹਦੇ ਨਾਲ ਮੈਂ ਚਾਰ ਤੋਂ ਪੰਜ ਕਿਲੋ ਭਾਰ ਸੀ ਜਿਹੜਾ ਮੈਂ ਪੰਦਰਾਂ ਦਿਨ ਦੇ ਵਿੱਚ ਬੜੇ ਆਰਾਮ ਨਾਲ ਘਟਾ ਲਿਆ ਸੀ। ਇੰਨਾ ਵਰਕਆਊਟ ਵੀ ਨਹੀਂ ਸੀ ਕਰਦਾ। ਜੇ ਮੈਂ ਵਰਕਆਊਟ ਕਰਦਾ ਹੁੰਦਾ ਤਾਂ ਘੱਟੋ ਘੱਟ ਮੈਂ ਸੱਤ ਤੋਂ ਅੱਠ ਕਿਲੋ ਭਾਰ ਸੀ ਜਿਹੜਾ ਮੈਂ ਘਟਾ ਲੈਣਾ ਸੀਗਾ। ਠੀਕ ਹੈ ਜੀ, ਸੋ ਤੁਸੀਂ ਇਹਨੂੰ ਤੁਸੀਂ ਫੋਲੋ ਕਰਨਾ ਵਾ। ਅਠਾਰਾਂ ਘੰਟੇ ਤੁਸੀਂ ਕੁਛ ਨਹੀਂ ਖਾਣਾ ਹੈਗਾ, ਪੀਣਾ ਹੀ ਪੀਣਾ ਵਾ ਤੇ ਛੇ ਘੰਟੇ ਤੁਸੀਂ ਜਿਹੜਾ ਖਾਣਾ ਵਾ ਉਹਦੇ ਵਿੱਚ ਆਪਾਂ ਤਿੰਨ ਮੀਲ ਆ ਜਿਹੜੀ ਆਪਾਂ ਉਹ ਐਡ ਕਰਤੀ ਆ। ਇਹਦੇ ਨਾਲ ਦੇਖੋ, ਇੱਕ ਤਾਂ ਤੁਹਾਡਾ ਭਾਰ ਵੀ ਘਟੇਗਾ, ਇੱਕ ਤੁਸੀਂ ਬਿਮਾਰੀਆਂ ਤੋਂ ਵੀ ਬਚੋਗੇ। ਇਹ fasting ਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਆ, ਬਹੁਤ ਜ਼ਿਆਦਾ ਬੈਨੀਫਿਟ ਆ, ਕਿਉਂਕਿ ਜਦੋਂ ਅਠਾਰਾਂ ਘੰਟੇ ਸਾਡੀ ਬੋਡੀ ਨੂੰ ਕੁਛ ਖਾਣ ਨੂੰ ਨਹੀਂ ਮਿਲਦਾ ਹੈਗਾ ਨਾ, ਤਾਂ ਸਾਡੀ ਬੋਡੀ ਨੂੰ ਕੰਮ ਕਰਨ ਵਾਸਤੇ ਐਨਰਜੀ ਦੀ ਲੋੜ ਪੈਂਦੀ ਆ। ਫਿਰ ਉਹ ਕੀ ਕਰਦੀ ਆ ਉਹ ਕੀ ਕਰਦੀ ਆ ਜਦੋਂ ਉਹਨੇ ਐਨਰਜੀ ਲੈਣੀ ਹੁੰਦੀ ਆ, ਉਹ ਸਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੁੰਦੀ ਆ ਨਾ, ਉਹ ਉਹਨੂੰ ਉਹ ਐਨਰਜੀ ਦੇ ਰੂਪ ਦੇ ਵਿੱਚ ਵਰਤਣਾ ਸ਼ੁਰੂ ਕਰ ਦਿੰਦੀ ਆ। ਸਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੁੰਦੀ ਆ, ਉਹ ਐਨਰਜੀ ਦੇ ਰੂਪ ਦੇ ਵਿੱਚ ਕਨਵਰਟ ਹੋ ਜਾਂਦੀ ਆ ਤੇ ਫੈਟ ਜਿਹੜੀ ਆ ਮਤਲਬ ਵੀ ਬਰਨ ਹੋਣੀ ਸ਼ੁਰੂ ਹੋ ਜਾਂਦੀ, ਯਾਨੀ ਕਿ ਖੁਰਨੀ ਸ਼ੁਰੂ ਹੋ ਜਾਂਦੀ ਆ, ਘਟਣੀ ਸ਼ੁਰੂ ਹੋ ਜਾਂਦੀ ਆ। ਜਦੋਂ ਸਾਡੀ ਫੈਟ ਬਰਨ ਹੋਊਗੀ, ਫੈਟ ਸਾਡੀ ਖੁਰੂਗੀ, ਫਿਰ ਸਾਡਾ ਜਿਹੜਾ ਭਾਰ ਆ ਉਹ ਆਪਣੇ ਆਪ ਹੀ ਘਟਣਾ ਸ਼ੁਰੂ ਹੋਏਗਾ। ਉਹ ਦੇਖੋ, ਫੈਟ ਤਾਂ ਉਹਦੇ ਨਾਲ ਬਰਨ ਹੁੰਦੀ ਹੀ ਹੁੰਦੀ ਆ ਤੇ ਸਾਡੇ ਸਰੀਰ ਦੇ ਅੰਦਰ ਜਿੰਨੇ ਵੀ ਮਤਲਬ ਵਾਇਰਸ ਹੁੰਦੇ ਆ ਜਾਂ ਫਿਰ ਬਿਮਾਰੀਆਂ ਹੁੰਦੀਆਂ ਨੇ, ਉਹ ਵੀ ਠੀਕ ਹੋ ਜਾਂਦੀਆਂ ਨੇ। ਜਿੰਨੇ ਵੱਡੇ ਵੱਡੇ ਸੈਲੀਬ੍ਰਿਟੀ ਨੇ ਨਾ, ਉਹ ਸਾਰੇ ਇਹ ਤਰੀਕਾ ਅਪਣਾਉਂਦੇ ਨੇ। ਤੁਸੀਂ ਜਿੰਨੇ ਮਰਜ਼ੀ ਸੈਲੀਬ੍ਰਿਟੀ ਦੇਖ ਲਓ, ਜਿਹੜੇ ਵੱਡੇ ਵੱਡੇ ਨੇ, ਉਹ ਦੇਖ ਲਓ, ਅੱਜ ਤੋਂ ਤੁਸੀਂ ਦਸ ਦਸ ਕੁ ਸਾਲ ਪਹਿਲਾਂ ਦੇਖ ਲਓ ਕਿੱਦਾਂ ਦੇ ਹੁੰਦੇ ਸੀ ਤੇ ਹੁਣ ਤੁਸੀਂ ਦੇਖ ਲਓ, ਉਹ ਹੁਣ ਜ਼ਿਆਦਾ ਯੰਗ ਲੱਗਦੇ ਨੇ, ਜ਼ਿਆਦਾ ਮਤਲਬ ਵੀ ਹੁਣ ਜ਼ਿਆਦਾ ਫਿੱਟ ਲੱਗਦੇ ਨੇ ਪਹਿਲਾਂ ਨਾਲੋਂ। ਪਹਿਲਾਂ ਤਾਂ ਉਹ ਬੁੜੇ ਲੱਗਦੇ ਸੀ, ਹੁਣ ਜ਼ਿਆਦਾ ਫਿੱਟ ਲੱਗਦੇ ਨੇ। ਹੁਣ ਕਿਉਂ? ਕਿਉਂਕਿ ਉਹ fasting ਨੂੰ ਕਰਦੇ ਨੇ। ਕਈ ਵੀ ਸੈਲੀਬ੍ਰਿਟੀ ਤਾਂ ਇਹੋ ਜਿਹੇ ਨੇ ਜਿਨ੍ਹਾਂ ਦੇ ਬਾਰੇ ਮੈਂ ਪੜ੍ਹਿਆ ਸੀਗਾ, ਉਹ ਦੇਖ ਲਓ ਵੀਹ ਵੀਹ ਘੰਟੇ ਵੀਹ ਵੀਹ ਘੰਟੇ ਵੀ fasting ਕਰਦੇ ਨੇ, ਕਿ ਚੌਵੀ ਚੌਵੀ ਘੰਟੇ ਵੀ fasting ਕਰਦੇ ਨੇ, ਯਾਨੀ ਕਿ ਚੌਵੀ ਘੰਟੇ ਕੁਛ ਨਹੀਂ ਖਾਂਦੇ ਹੈਗੇ। ਠੀਕ ਆ। ਸੋ ਜਿਹੜੇ fasting ਆ ਜਿਹੜੀ, ਉਹ ਤਿੰਨ ਚਾਰ ਤਰੀਕਿਆਂ ਨਾਲ ਕੀਤੀ ਜਾਂਦੀ ਆ। ਉਹਦੇ ਬਹੁਤ ਸਾਰੇ ਤਰੀਕੇ ਨੇ। ਜੇ ਮੰਨ ਕੇ ਚੱਲੋ ਅਠਾਰਾਂ ਛੇ ਦੀ ਹੋ ਗਈ, ਬਾਰਾਂ ਬਾਰਾਂ ਦੀ ਹੋ ਗਈ ਆ, ਹਨਾ, ਬਾਈ ਦੋ ਦੀ ਹੋ ਗਈ, ਯਾਨੀ ਕਿ ਕਾਫੀ ਸਾਰੇ ਮਤਲਬ ਵੀ ਤਰੀਕਿਆਂ ਨਾਲ ਜਿਹੜੀ ਆ fasting ਕੀਤੀ ਜਾਂਦੀ ਆ। ਪਰ ਕੀ ਹੈ ਕਿ ਤੁਹਾਨੂੰ ਸਹੀ ਤਰੀਕਾ ਜਿਹੜਾ ਉਹ ਪਤਾ ਹੋਣਾ ਚਾਹੀਦਾ ਵਾ। ਸੋ ਐਂ ਆ ਕਿ ਆਪਾਂ ਜ਼ਿਆਦਾ ਮਤਲਬ ਵੱਡੀ ਵਿੰਡੋ ਆ ਜਿਹੜੀ ਆਪਾਂ fasting ਦੀ ਨਹੀਂ ਚਲਾਉਣੀ ਹੈਗੀ, ਆਪਾਂ ਅਠਾਰਾਂ ਛੇ ਵਾਲੀ ਹੀ ਚਲਾਉਂਦੇ ਹਾਂ। ਇਹਦੇ ਨਾਲ ਤੁਹਾਨੂੰ ਜਿਹੜਾ ਬਹੁਤ ਜ਼ਿਆਦਾ ਰਿਜ਼ਲਟ ਆ ਉਹ ਮਿਲੇਗਾ ਹੀ ਮਿਲੇਗਾ। ਇੱਕ ਵਾਰੀ ਤੁਸੀਂ ਪੰਦਰਾਂ ਦਿਨ ਪੰਦਰਾਂ ਦਿਨ ਤੁਸੀਂ ਆਹ fasting ਆ ਜਿਹੜੀ ਡਾਈਟ ਪਲਾਨ ਤੁਸੀਂ ਸ਼ੁਰੂ ਕਰ ਦਿਓ, fasting ਸ਼ੁਰੂ ਕਰ ਦਿਓ ਇੱਦਾਂ, ਤੁਹਾਡਾ ਭਾਰ ਦੇਖਿਓ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।